ਨੀ ਡੱਬੇ 'ਚ ਪੈ ਕੇ ਆ ਗਿਆ।
ਆਰਾਮ ਨਾਲ।
ਨੀ ਮੇਰਾ ਪੁੱਤ ਡੱਬੇ 'ਚ ਬੰਦ ਹੋ ਕੇ ਆ ਗਿਆ ਨੀ ਮੇਰਾ ਕਰਮਜੀਤ। ਹਾਏ ਨੀ ਮੈਂ ਤਾਂ
ਮਾਂ, ਕੀ ਕਰਾਂਗੇ ਹੁਣ ਆਪਾਂ?
ਵੇ ਕਰਮਜੀਤ, ਐ ਨਾ ਕਰ ਵੇ, ਤੂੰ ਮੈਨੂੰ ਇੰਨਾ ਧੋਖਾ ਕਿਉਂ ਦਿੰਨਾ ਵੇ? ਹਾਏ ਵੇ ਕਰਮਜੀਤ। ਹਾਏ, ਹਾਏ ਵੇ ਕਰਮਜੀਤ ਵੇ, ਤੂੰ ਕਿੱਥੇ ਵਗ ਗਿਆ ਵੇ? ਹਾਏ, ਹਾਏ, ਹਾਏ ਵੇ ਤੇਰੀ ਮਾਂ ਵਿਲਕਦੀ ਆ ਵੇ ਪੁੱਤਾ।
ਤੁਸੀਂ ਜਮੇ ਨਹੀਂ ਸੋਚਿਆ, ਮੈਂ ਤੁਹਾਡੇ ਬਿਨਾਂ 1.25 ਲੱਖ ਨੂੰ ਕਿਵੇਂ ਪਾਲੂੰਗੀ ਹੁਣ? ਪ੍ਰਵੀਨ, ਆਪਣਾ ਤਾਂ ਘਰ ਹੀ ਉੱਜੜ ਗਿਆ। ਪ੍ਰਵੀਨ, ਰੱਬ ਨੂੰ ਜਮੇ ਤਰਸ ਨਹੀਂ ਆਇਆ। ਹੁਣ ਮੈਂ ਇਕੱਲੇ 1.25 ਲੱਖ ਨੂੰ ਕਿਵੇਂ ਪਾਲੂੰਗੀ?
ਵੇ ਰੱਬਾ, ਮੇਰਾ ਕੀ ਖਜ਼ਾਨਾ ਭਰ ਗਿਆ ਵੇ।
ਆਪਣੇ ਤਾਂ ਨਾ ਘਰ 'ਚ ਖੁਸ਼ੀਆਂ ਹੀ ਚਲੀਆਂ ਗਈਆਂ ਭਾਬੀ, ਕੁਛ ਨਹੀਂ ਰਿਹਾ ਆਪਣੇ ਘਰ 'ਚ।
ਕੋਈ ਨਹੀਂ ਪੁੱਤ, ਆਊਗਾ, ਕੋਈ ਨਹੀਂ, ਛੇਤੀ ਆਊਗਾ ਤੇਰਾ ਡੈਡੀ।
ਬਸ ਇਹ ਤਾਂ ਰੱਬ ਦਾ ਭਾਣਾ।
ਮੰਮੀ ਜੀ, ਰੋਟੀ ਖਾ ਲਓ।
ਨਹੀਂ ਪੁੱਤ, ਮੈਨੂੰ ਭੁੱਖ ਨਹੀਂ ਹੈਗੀ, ਮੇਰਾ ਜਮੇ ਨਹੀਂ ਦਿਲ ਕਰਦਾ ਰੋਟੀ ਖਾਣ ਨੂੰ। ਫੇਰ ਖਾ
ਮੰਮੀ ਜੀ, ਏਦਾਂ ਕਿਵੇਂ ਚੱਲੂਗਾ? ਜੇ ਤੁਸੀਂ ਰੋਟੀ ਪਾਣੀ ਨਹੀਂ ਖਾਓਗੇ ਨਾ, ਤੁਸੀਂ ਬਿਮਾਰ ਹੋ ਜਾਓਗੇ। ਨਾਲੇ ਸਾਨੂੰ ਤੁਹਾਡੀ ਲੋੜ ਹੈ।
ਧੀਏ, ਤੂੰ ਸਮਝ, ਮੇਰੇ ਸੰਘੋਂ ਤਾਂ ਨਾ ਹਜੇ ਪਾਣੀ ਵੀ ਨਹੀਂ ਲੰਘਦਾ, ਰੋਟੀ ਤਾਂ ਬਹੁਤ ਦੂਰ ਦੀ ਗੱਲ ਹੈ। ਤੂੰ ਲੈ ਜਾ, ਮੇਰਾ ਮਨ ਨਹੀਂ ਜਮੇ ਖਾਣ ਤੇ।
ਮੰਮੀ ਜੀ, ਮੈਂ ਸਮਝ ਸਕਦੀ ਹਾਂ ਤੁਹਾਡੇ ਦਿਲ ਤੇ ਕੀ ਬੀਤ ਰਹੀ ਹੈ, ਪਰ ਆਪਣਾ ਰੱਬ ਤੇ ਤਾਂ ਜ਼ੋਰ ਨਹੀਂ ਹੈਗਾ ਨਾ। ਆਪਾਂ ਕੀ ਕਰ ਸਕਦੇ ਹਾਂ? ਨਾਲੇ ਮੇਰੇ ਵੱਲ ਦੇਖੋ, ਕੀ ਮੈਨੂੰ ਦੁੱਖ ਨਹੀਂ ਹੈਗਾ?
ਕੋਈ ਨਹੀਂ ਧੀਏ, ਜਦੋਂ ਮੈਨੂੰ ਭੁੱਖ ਲੱਗੀ ਮੈਂ ਖਾ ਲੂੰ, ਹੁਣ ਮੈਂ ਖਾ ਨਹੀਂ ਸਕਦੀ।
ਦੇਖੋ ਮੰਮੀ ਜੀ, ਤੁਹਾਡਾ ਪੁੱਤ ਹੁੰਦਾ, ਉਹ ਕਿਹੜਾ ਤੁਹਾਨੂੰ ਭੁੱਖੀ ਰਹਿਣ ਦਿੰਦਾ? ਨਾਲੇ ਉਹ ਦੇਖ ਰਿਹਾ ਹੋਣਾ ਹਨਾ ਵੀ ਮੇਰੀ ਮਾਂ ਭੁੱਖੀ ਹੈ ਤੇ ਮੈਂ ਪੁੱਛ ਨਹੀਂ ਰਹੀ। ਮੈਂ ਤੁਹਾਨੂੰ ਆਪਣੇ ਹੱਥਾਂ ਨਾਲ ਖਵਾਉਣੀ ਆ।
ਨਹੀਂ ਪੁੱਤ, ਮੇਰੇ ਬੁਰਕੀ ਵੀ ਨਹੀਂ ਲੰਘਦੀ। ਮੇਰਾ ਪੁੱਤ ਪਤਾ ਨਹੀਂ ਭੁੱਖਾ ਵਗ ਗਿਆ, ਮੇਰੇ ਕਿਵੇਂ ਰੋਟੀ ਲੰਘ ਸਕਦੀ ਹੈ?
ਮੇਰੇ ਹੱਥ ਨਾਲ ਖਾ, ਇੱਕ ਬੁਰਕੀ ਖਾ ਲਓ।
ਹਾਂ, ਲੈ ਰੋਟੀ ਖਾ, ਰੱਜ ਕੇ ਰੋਟੀ ਖਾਇਆ ਕਰ ਤੂੰ।
ਮੰਮੀ ਜੀ, ਮੰਮੀ ਜੀ।
ਹੈਂ?
ਇਸ ਤਰ੍ਹਾਂ ਹੀ ਰੋਟੀ ਖਾਇਆ ਕਰੋ। ਲਓ, ਮੈਂ ਆਪਦੇ ਹੱਥਾਂ ਨਾਲ ਹੀ ਰੋਟੀ ਖਵਾਇਆ ਕਰੂੰਗੀ।
ਕਰਮਜੀਤ ਕਿੱਥੇ ਗਿਆ? ਆ ਰੋਟੀ ਮੈਨੂੰ ਕਰਮਜੀਤ ਖਵਾ ਰਿਹਾ ਸੀ। ਕਰਮਜੀਤ ਕਿੱਥੇ ਆ?
ਮੰਮੀ ਜੀ, ਸੁਰਤ 'ਚ ਆਓ, ਕੀ ਹੋਇਆ ਤੁਹਾਨੂੰ?
ਤੂੰ ਮੇਰਾ ਯਕੀਨ ਕਰ, ਮੈਨੂੰ ਕਰਮਜੀਤ ਰੋਟੀ ਖਵਾ ਰਿਹਾ ਸੀ।
ਮੰਮੀ ਜੀ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਨਾਲੇ ਜਿਹੜੇ ਰੱਬ ਦੇ ਘਰੇ ਵਗ ਜਾਂਦੇ, ਉਹ ਕਦੇ ਵਾਪਸ ਨਹੀਂ ਆਉਂਦੇ ਹੈਗੇ।
ਕਰਨ, ਕੀ ਬਣ ਰਿਹਾ ਅੱਜ?
ਸਬਜ਼ੀ ਬਣਾ ਰਹੀ ਹਾਂ।
ਅੱਜ ਸਬਜ਼ੀ ਮੈਂ ਬਣਾਵਾਂਗਾ।
ਨਹੀਂ, ਬਿਲਕੁਲ ਨਹੀਂ। ਨਾਲੇ ਇਹ ਕੰਮ ਜਨਾਨੀਆਂ ਨੂੰ ਸੋਹਣੇ ਲੱਗਦੇ, ਬੰਦੇ ਥੋੜੀ ਨਾ ਇਹ ਕੰਮ ਕਰਦੇ ਹੁੰਦੇ ਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣਨਾ, ਫੌਜ ਦੇ ਵਿੱਚ ਵੀ ਅਸੀਂ ਕਦੇ-ਕਦੇ ਆਪੇ ਬਣਾਉਂਦੇ ਆ।
ਉਹ ਉੱਥੇ ਬਣਾਉਂਦੇ ਹੋਵੋਗੇ, ਪਰ ਇੱਥੇ ਮੈਂ ਹੈਗੀ ਆ ਤੁਹਾਡੇ ਵਾਸਤੇ ਬਣਾਉਣ ਨੂੰ। ਨਾਲੇ 2 ਦਿਨ ਆਇਓ, ਤੁਸੀਂ ਸਿਰਫ ਰੈਸਟ ਕਰਨੀ, ਹੋਰ ਕੁਛ ਨਹੀਂ।
ਮੇਰੀ ਗੱਲ ਸੁਣੋ, ਅੱਜ ਤੂੰ ਮੇਰੇ ਹੱਥ ਦੀ ਸਬਜ਼ੀ ਖਾ ਕੇ ਦੇਖੀ।
ਨਹੀਂ, ਸਬਜ਼ੀ ਮੈਂ ਬਣਾਉਂਗੀ ਤੁਹਾਡੀ ਪਸੰਦ ਦੀ।
ਮੈਂ ਬਣਾਵਾਂਗਾ, ਮੈਂ ਬਣਾਵਾਂਗਾ,
ਨਹੀਂ, ਮੈਂ ਕਿਹਾ ਨਹੀਂ, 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 ਤੁਹਾਨੂੰ ਕਿਹਾ ਬਿਲਕੁਲ ਨਹੀਂ, ਮੈਂ ਬਣਾਉਂਗੀ।
ਮੈਂ ਬਣਾਵਾਂਗਾ।
ਨਹੀਂ, ਨਹੀਂ, ਬਿਲਕੁਲ ਨਹੀਂ, ਮੈਂ ਖੁਦ ਬਣਾਉਂਗੀ।
ਮਾਮਾ, ਕੀ ਹੋਇਆ? ਕੀ ਹੋਇਆ? ਮੈਨੂੰ ਭੁੱਖ ਲੱਗ ਰਹੀ ਆ।
ਕੋਈ ਨਾ ਪੁੱਤ, ਤੂੰ ਚੱਲ, ਮੈਂ ਲੈ ਕੇ ਆਨੀ ਹਾਂ।
ਠੀਕ ਹੈ। ਪਾਪੇ, ਕੀ ਲਿਆਇਆ ਅੱਜ ਮੇਰੇ ਲਈ? ਨੂਰ ਆਇਆ, ਆਇਆ, ਅੱਗੇ ਆਇਆ।
ਤੈਨੂੰ ਐ ਲੱਗਦਾ ਤੂੰ ਮੈਂ ਤੇਰੇ ਵਾਸਤੇ ਲੈ ਕੇ ਜਾਂਦਾ ਕੁਛ? ਗੰਦ ਮੰਦ ਨਾ ਖਾਇਆ ਕਰ, ਆ ਫੜ ਆ ਖਾ।
ਆ ਕੀ ਲਿਆਂਦਾ ਪਾਪੇ? ਆ ਨਹੀਂ ਖਾਂਦਾ ਹੁੰਦਾ, ਮੈਂ ਤਾਂ ਹੋਰ ਕੁਛ ਲਿਆ ਕੇ ਦਿਆ ਕਰ।
ਉਹ ਚੱਲ ਵਧੀਆ ਚੀਜ਼ ਹੈ ਉੱਤੇ, ਗੰਦ ਮੰਦ ਨਾ ਖਾਇਆ ਕਰ।
ਨਹੀਂ, ਮੈਨੂੰ ਤਾਂ ਵਧੀਆ ਨੀ ਲੱਗਦਾ ਇਹ।
ਤੂੰ ਮੇਰੇ ਜਿੱਦ ਜਾਣਾ, ਤੂੰ ਜੋ ਮਰਜ਼ੀ ਮੰਗਾਇਆ ਕਰ।
ਠੀਕ।
ਠੀਕ ਹੈ।
ਆਇਆ 1.25 ਲੱਖ ਚੱਲਿਆ ਵੀ ਖੇਡਦੇ ਆਇਆ।
ਇਹ ਕੀ ਕਰ ਰਿਹਾ 1.25 ਲੱਖ? ਕੀ ਹੋਇਆ ਪੁੱਤ? ਅੱਛਾ, ਭੁੱਖ ਲੱਗੀ ਹੋਣੀ ਮੇਰੇ ਪੁੱਤ ਨੂੰ, ਹੈਨਾ?
ਨਹੀਂ ਮਾਂ।
ਚਾਕਲੇਟ ਖਾਣ ਨੂੰ ਜੀ ਕਰਦਾ ਹੋਣਾ?
ਨਹੀਂ।
ਨਹੀਂ, ਫਿਰ ਮੈਗੀ ਖਾਣ ਨੂੰ?
ਨਹੀਂ।
ਫਿਰ ਹੋਰ ਕੀ ਖਾਣਾ ਪੁੱਤ?
ਮੈਨੂੰ ਇਹ ਚੀਜ਼ਾਂ 'ਚ ਕੁਛ ਵੀ ਨਹੀਂ ਚਾਹੀਦਾ।
ਫਿਰ ਪੁੱਤ ਐਂ ਕਿਉਂ ਕਰ ਰਿਹਾ? ਹੋਰ ਤੈਨੂੰ ਕੀ ਚਾਹੀਦਾਗਾ?
ਮੈਨੂੰ ਮੇਰਾ ਡੈਡੀ ਚਾਹੀਦਾ।
ਕੋਈ ਨਾ ਪੁੱਤ, ਡੈਡੀ ਆ ਜਾਣਗੇ।
ਤੁਸੀਂ ਮੈਨੂੰ ਰੋਜ਼ ਹੀ ਲਾਰਾ ਲਾਉਂਦੇ ਹੋ ਵੀ ਡੈਡੀ ਆਊਗਾ, ਡੈਡੀ ਆਊਗਾ। ਮੈਨੂੰ ਨਹੀਂ ਪਤਾ, ਮੈਨੂੰ ਡੈਡੀ ਕੋਲ ਜਾਣਾ।
ਕੀ ਹੋ ਗਿਆ ਪੁੱਤ, ਕੀ?
ਦਾਦੀ ਮਾਂ, ਮੇਰੇ ਡੈਡੀ ਨੂੰ ਰੋਜ਼ ਹੀ ਲਾਰਾ ਲਾ ਦਿੰਦੇ ਨੇ ਵੀ ਡੈਡੀ ਆਊਗਾ ਅੱਜ, ਡੈਡੀ ਆਊਗਾ, ਆਉਂਦੇ ਨੀ।
ਕੋਈ ਨਹੀਂ ਪੁੱਤ, ਆ ਜਾਣਗੇ, ਆ ਜਾਣਗੇ ਪੁੱਤ।
ਜੇ ਤੁਸੀਂ ਨੇ ਨਹੀਂ ਭੇਜਦੇ ਨਾ, ਮੈਂ ਆਪੇ ਵਗ ਜਾਣਾ।
ਨਾ ਪੁੱਤ, ਐ ਨਹੀਂ ਕਹਿੰਦੇ ਹੁੰਦੇ, ਆਉਣਗੇ ਤੇਰੇ ਡੈਡੀ, ਹਜੇ ਉਹਨਾਂ ਨੂੰ ਛੁੱਟੀ ਨਹੀਂ ਮਿਲਦੀ। ਨਹੀਂ, ਐ ਨਹੀਂ ਕਹਿੰਦੇ ਹੁੰਦੇ, ਠੀਕ ਹੈ? ਤੁਸੀਂ ਨਹੀਂ ਜਾਣਾ ਡੈਡੀ ਕੋਲੇ, ਡੈਡੀ ਆਊਗਾ ਤੁਹਾਡੇ ਕੋਲ।
ਨੂਰ ਦਾ ਡੈਡੀ ਉਹਨੂੰ ਇੰਨਾ ਪਿਆਰ ਕਰਦਾ, ਜੋ ਚੀਜ਼ ਮੰਗੇ ਉਹ ਲਿਆ ਕੇ ਦਿੰਦਾ। ਨਾ ਮੇਰਾ ਡੈਡੀ, ਨਾ ਮੇਰਾ ਦਾਦੂ ਆ।
ਕੋਈ ਨਹੀਂ ਪੁੱਤ, ਤੇਰਾ ਡੈਡੀ ਕਿਹੜਾ ਤੈਨੂੰ ਘੱਟ ਪਿਆਰ ਕਰਦਾ ਸੀ? ਜੇ ਉਹ ਆਊਗਾ ਤੈਨੂੰ ਫੇਰ ਹੀ ਪਿਆਰ ਕਰੂਗਾ ਨਾ, ਹਜੇ ਉਹਨੂੰ ਛੁੱਟੀ ਨਹੀਂ ਮਿਲੀ ਪੁੱਤ।
ਆ ਜਾ, ਤੈਨੂੰ ਚੀਜ਼ ਮੈਂ ਦਵਾ ਕੇ ਲੈ ਕੇ ਆਉਣੀ ਆ, ਹਨਾ? ਚੱਲ ਆ ਜਾ, ਤੈਨੂੰ ਮੈਂ ਮਿਲਵਾਉਂਗੀ ਨਾ।
ਵਗ ਜਾ, ਚੀਜ਼ ਲੈ ਆ ਜਾ, ਵਗ ਜਾ ਪੁੱਤ। ਬਸ, ਬਸ।
ਇਹਦੇ ਰੋਜ਼ ਦੇ ਸਵਾਲਾਂ ਦਾ ਮੈਂ ਕੀ ਜਵਾਬ ਦੇਵਾਂ ਮਾਂ ਹੁਣ?
ਕੋਈ ਨਹੀਂ, ਕੁਛ ਸਮਾਂ ਹੋਣ ਦੇ, ਇਹਨੂੰ ਹੌਲੀ ਹੌਲੀ ਸਮਝ ਆ ਜੂਗੀ, ਸਮਝਾ ਦਿਆਂਗੇ ਆਪਾਂ। ਨਿਆਣਾ ਇਹ, ਬਸ ਕਰ।
1.25 ਲੱਖ, ਤੂੰ ਤਾਂ ਨਾ ਹਰੇਕ ਗੱਲ ਦੀ ਜਿੱਦ ਲੈ ਕੇ ਬੈਠ ਜਾਣਾ ਹੁਣ। ਐ ਥੋੜੀ ਕਰਦੇ ਹੁੰਦੇ ਆ ਪੁੱਤ।
ਭੂਆ, ਮੈਨੂੰ ਸਭ ਪਤਾ, ਤੁਸੀਂ ਸਾਰੇ ਮੈਨੂੰ ਝੂਠ ਬੋਲਦੇ ਹੋ।
ਅਸੀਂ ਕਿਉਂ ਝੂਠ ਬੋਲਣਾ?
ਜੇ ਤੁਸੀਂ ਮੈਨੂੰ ਝੂਠ ਨਹੀਂ ਬੋਲਦੇ ਤਾਂ ਮੈਨੂੰ ਇੱਕ ਗੱਲ ਦੱਸੋਗੇ?
ਗੱਲ? ਹਾਂ ਹਾਂ, ਪੁੱਛ, ਕਿਹੜੀ ਗੱਲ ਪੁੱਛਣੀ ਆ?
ਮਰੇ ਹੋਏ ਬੰਦੇ ਕਦੇ ਵਾਪਸ ਨਹੀਂ ਆਉਂਦੇ, ਉਹ ਕਿੱਥੇ ਜਾਂਦੇ ਨੇ? ਉਹਨਾਂ ਨੂੰ ਕੌਣ ਲੈ ਕੇ ਜਾਂਦਾ?
ਪੁੱਤ, ਐਵੇਂ ਦੀਆਂ ਗੱਲਾਂ ਨਹੀਂ ਕਰਦੇ ਹੁੰਦੇ। ਨਾਲੇ ਤੈਨੂੰ ਇਹ ਸਭ ਸਿਖਾਉਂਦਾ ਕੌਣ ਆ? ਦੱਸੀਂ ਮੈਨੂੰ।
ਭੂਆ, ਉੱਦਣ ਮੈਂ ਆਪਣੇ ਦੋਸਤ ਨਾਲ ਖੇਡ ਰਿਹਾ ਸੀ, ਦੋਸਤ ਕਹਿੰਦਾ ਹੁਣ ਤਾਂ ਤੇਰਾ ਡੈਡੀ ਮਰ ਗਿਆ, ਹੁਣ ਉਹ ਕਦੇ ਵਾਪਸ ਨਹੀਂ ਆਉਂਦਾ। ਮੈਨੂੰ ਨਹੀਂ ਪਤਾ ਭੂਆ, ਮੈਨੂੰ ਤਾਂ ਡੈਡੀ ਨੂੰ ਮਿਲਣਾ ਹੀ ਮਿਲਣਾ, ਚਾਹੇ ਜੋ ਮਰਜ਼ੀ ਕੁਛ ਹੋ ਜਾਏ, ਨਹੀਂ ਤਾਂ ਮੈਨੂੰ ਵੀ ਡੈਡੀ ਕੋਲ ਭੇਜ ਦਿਓ।
ਕੋਈ ਗੱਲ ਨਹੀਂ, ਆਊਗਾ ਤੇਰਾ ਡੈਡੀ। ਐਵੇਂ ਦੀਆਂ ਗੱਲਾਂ ਨਹੀਂ ਕਰਦੇ ਹੁੰਦੇ 1.25 ਲੱਖ। ਉਹ ਤਾਂ ਨਾ ਬੱਚੇ ਪਾਗਲ ਨੇ ਜਿਹੜਾ ਐਵੇਂ ਦਾ ਕੁਝ ਬੋਲਦੇ ਨੇਗੇ। ਨਾਲੇ ਹਾਂ, ਇੱਕ ਗੱਲ ਦਾ ਹੋਰ ਖਿਆਲ ਰੱਖੀਂ, ਤੂੰ ਐਵੇਂ ਦੀਆਂ ਗੱਲਾਂ ਮੇਰੇ ਨਾਲ ਤਾਂ ਕਰ ਲੈਣਾ, ਪਰ ਆਪਦੀ ਮੰਮੀ ਨਾਲ ਕਦੇ ਨਾ ਕਰੀਂ। ਤੈਨੂੰ ਪਤਾ ਨਾ ਉਹ ਰੋਣ ਲੱਗ ਜੂਗੀ। ਤੂੰ ਚਾਹੁੰਨਾ ਵੀ ਉਹਦੀ ਅੱਖ 'ਚ ਹੰਝੂ ਆਵੇ?
ਨਹੀਂ ਭੂਆ।
ਬਸ ਫਿਰ, ਸਹੁੰ ਖਾ ਮੇਰੀ, ਕਦੇ ਵੀ ਤਾਂ ਨਹੀਂ ਗੱਲ ਕਰਦਾ?
ਨਹੀਂ।
ਚਲ ਆ ਜਾ, ਹੁਣ ਤੈਨੂੰ ਮੈਂ ਚੀਜ਼ ਦਵਾ ਕੇ ਲਿਆਉਣੀ ਆ।
ਮਾਂ, ਮੈਂ 1.25 ਲੱਖ ਨੂੰ ਕਿਵੇਂ ਸਮਝਾਵਾਂ ਹੁਣ? ਉਹਦੇ ਕਿਸੇ ਸਵਾਲ ਦਾ ਜਵਾਬ ਨਹੀਂ ਹੁੰਦਾ ਮੇਰੇ ਕੋਲ। ਕਦੇ ਕਦੇ ਤਾਂ ਇਸ ਤਰ੍ਹਾਂ ਦੇ ਸਵਾਲ ਕਰਦਾ ਹੈ, ਜਿਹਦਾ ਕੋਈ ਜਵਾਬ ਨਹੀਂ ਹੁੰਦਾ। ਕੀ ਕਰਾਂ ਮੈਂ? ਉਹਨੂੰ ਕਿਵੇਂ ਸਮਝਾਵਾਂ ਵੀ ਹੁਣ ਉਹਦਾ ਪਿਓ ਇਸ ਦੁਨੀਆ 'ਚ ਨਹੀਂ ਰਿਹਾ?
ਹਾਂ ਧੀਏ, ਮੈਂ ਵੀ ਸਮਝ ਸਕਦੀ ਹਾਂ ਤੇਰਾ ਦੁੱਖ, ਪਰ ਹੁਣ ਕਰੀਏ ਵੀ ਕੀ? ਕੋਈ ਵਾਹ ਨਹੀਂ ਚੱਲਦੀ। ਨਾ ਤਾਂ ਤੇਰਾ ਬਾਪੂ ਰਿਹਾ ਇਸ ਦੁਨੀਆ 'ਚ, ਨਾ ਹੀ ਕਰਮਜੀਤ। ਆਪਾਂ ਤਾਂ ਜਮੇ ਹੀ ਪੱਟੇ ਗਏ। ਮੈਂ ਕੀ ਕਰਾਂ, ਕੋਈ ਸਮਝ ਨਹੀਂ ਆਉਂਦੀ ਵੀ ਕੀ ਕਰੀਏ, ਕੀ ਨਾ ਕਰੀਏ।
ਉਹੀ ਗੱਲ ਤਾਂ ਮੰਮੀ ਜੀ, 1.25 ਲੱਖ ਹੁਣ ਵੱਡਾ ਹੋਈ ਜਾਂਦਾ ਤੇ ਦਿਨੋਂ ਦਿਨ ਉਹਦੇ ਸਵਾਲ ਵੱਧਦੇ ਜਾ ਰਹੇ ਆ। ਇਹੀ ਤਾਂ ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ, ਕੀ ਕਰਾਂ।
ਪੁੱਤ, ਇੱਕ ਗੱਲ ਕਹਾਂ, ਜੇ ਤੂੰ ਗੁੱਸਾ ਨਾ ਕਰੇ? ਜੀ ਤਾਂ ਮੇਰਾ ਵੀ ਨਹੀਂ ਕਰਦਾ ਕਹਿਣ ਨੂੰ, ਪਰ ਜੇ ਤੂੰ 1.25 ਲੱਖ ਨੂੰ ਲੈ ਕੇ ਚਾਰ ਦਿਨ ਆਪਦੇ ਪੇਕੇ ਚਲੀ ਜਾਵੇਂ ਤਾਂ 1.25 ਲੱਖ ਦਾ ਮਨ ਹੋਰ ਹੋ ਜਾਊਗਾ। ਇੱਥੇ ਜੇ ਬੱਚਿਆਂ ਨਾਲ ਖੇਡੂਗਾ ਇਹ ਤਾਂ ਇਹਦੇ ਕਰਮਜੀਤ ਯਾਦ ਆਊਗਾ। ਉੱਥੇ ਆਪਦੇ ਮਾਮੇ ਨਾਨਿਆਂ 'ਚ ਰਲ ਕੇ ਤਾਂ ਕੁਛ ਦਿਨ ਇਹਦਾ ਮਨ ਹੋਰ ਹੋ ਜਾਊਗਾ ਪੁੱਤ।
ਮੰਮੀ ਜੀ, ਗੱਲ ਤਾਂ ਤੁਹਾਡੀ ਸਹੀ ਆ ਵੀ ਜੇ 1.25 ਲੱਖ ਇਸ ਮਾਹੌਲ ਤੋਂ ਦੂਰ ਹੋਊਗਾ ਤਾਂ ਕੁਝ ਭੁੱਲੂਗਾ, ਪਰ ਮੰਮੀ ਜੀ, ਤੁਹਾਨੂੰ ਇਹ ਤਾਂ ਪਤਾ ਨਾ, ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੀ। ਇਸ ਹਾਲਾਤਾਂ ਵਿੱਚ ਮੈਂ ਤੁਹਾਨੂੰ ਕਿਵੇਂ ਛੱਡ ਕੇ ਜਾ ਸਕਦੀ ਹਾਂ?
ਦੇਖ ਮੇਰੀ ਬੋਲੀ ਧੀ, ਤੂੰ ਕਿਹੜਾ ਕੋਈ ਬਾਹਲਾ ਚਿਰ ਲਾਉਣਾ? ਹਾਂ, ਦੋ ਚਾਰ ਦਿਨਾਂ ਦੀ ਤਾਂ ਗੱਲ ਹੈ। ਕੋਈ ਨਹੀਂ, ਹੈਗੀ ਹੈ ਮੇਰੇ ਕੋਲੇ ਪ੍ਰਵੀਨ। ਜਦੋਂ ਮੇਰਾ ਨਾ ਦਿਲ ਲੱਗਿਆ, ਮੈਂ ਤੈਨੂੰ ਸੁਨੇਹਾ ਲਾ ਦੂੰ, ਫੋਨ ਕਰ ਦੂੰਗੀ, ਤੂੰ ਆ ਜੀਂ ਜਾਂ ਮੈਂ ਆ ਜਾਊਂਗੀ ਤੇਰੇ ਕੋਲੇ।
ਮੰਮੀ, ਪ੍ਰਵੀਨ ਛੋਟੀ ਹੈ ਹਲੇ, ਉਹਨੂੰ ਤਾਂ ਖੁਦ ਸਮਝ ਨਹੀਂ ਵੀ ਉਹ ਕੀ ਕਰੇ ਤੇ ਕੀ ਨਾ ਕਰੇ। ਮੈਂ ਤੁਹਾਨੂੰ ਦੋਵਾਂ ਨੂੰ ਇਕੱਲੇ ਛੱਡ ਕੇ ਨਹੀਂ ਜਾ ਸਕਦੀ ਮੰਮੀ, ਨਹੀਂ ਜਾ ਸਕਦੀ।
ਤੂੰ ਜਾ ਤਾਂ ਨਹੀਂ ਸਕਦੀ ਪੁੱਤ, 1.25 ਲੱਖ ਲਈ ਜਾਣਾ ਪਊ ਤੈਨੂੰ। ਫਿਰ ਇਹਦਾ ਜੇ ਇੱਥੋਂ ਜਾਊਗਾ ਨਾ, ਫਿਰ ਹੀ ਇਹਦਾ ਮਨ ਬਦਲੂਗਾ। ਆਖੇ ਲੱਗ ਮੇਰੀ ਧੀ, ਕੋਈ ਤਾਂ ਇਹ ਬਾਹਲੇ ਦਿਨ ਨਹੀਂ ਜਾਣਾ।
ਠੀਕ ਹੈ ਮੰਮੀ, ਜੇ ਤੁਸੀਂ ਇਹੀ ਠੀਕ ਸਮਝਦੇ ਹੋ ਤਾਂ ਠੀਕ ਹੈ, ਮੈਂ ਭੱਗ ਜਾਂਦੀ ਹੈਗੀ, ਪਰ ਤੁਹਾਨੂੰ ਆਪਣਾ ਧਿਆਨ ਰੱਖਣਾ ਪੈਣਾ।
ਕੋਈ ਨਹੀਂ।
ਜਦੋਂ ਵੀ ਕੋਈ ਗੱਲ ਹੋਊਗੀ, ਤੁਸੀਂ ਮੈਨੂੰ ਉਦੋਂ ਹੀ ਫੋਨ ਕਰਕੇ ਸੱਦੋਗੇ।
ਹਾਂ ਧੀਏ, ਮੈਂ ਆਪਦਾ ਧਿਆਨ ਆਪ ਰੱਖੂੰਗੀ, ਠੀਕ ਹੈ?
ਠੀਕ ਹੈ।
ਆਪਾਂ ਨੂੰ 1.25 ਲੱਖ ਲਈ ਬਹੁਤ ਕੁਝ ਕਰਨਾ ਪਊ।
ਠੀਕ ਹੈ ਮੰਮੀ, ਠੀਕ ਹੈ। ਆ ਗਈ ਚੀਜ਼ ਲੈ ਕੇ?
ਹਾਂਜੀ।
ਲੈ ਭਾਬੀ, ਦਵਾ ਲਈ ਇਹਨੂੰ ਚੀਜ਼ ਮੈਂ। ਹੁਣ ਤਾਂ ਖੁਸ਼ ਹੈ?
ਹਾਂਜੀ ਭੂਆ।
ਹਾਂਜੀ ਭੂਆ।
ਭੂਆ ਨਾਲੇ ਬਣਦੀ ਹੈ ਜੀ ਤਾਂ, ਹੈ ਨਾ? ਅੱਛਾ, ਹੁਣ ਐਂ ਕਰ, ਛੇਤੀ ਛੇਤੀ ਤਿਆਰ ਹੋ ਜਾ, ਆਪਾਂ ਨਾਨਕੇ ਚੱਲਦੇ ਹਾਂ।
ਠੀਕ ਆ ਮੰਮੀ।
ਹੂੰ।
ਨਾਨਕੇ ਭਾਬੀ? ਨਾਨਕੇ ਕਾਹਤੋਂ?
ਹਾਂ ਪ੍ਰਵੀਨ, ਮੰਮੀ ਨੇ ਕਿਹਾਗਾ ਵੀ ਇਹ ਬੱਚਿਆਂ ਨਾਲ ਖੇਡਦਾ ਨਾ ਤੇ ਫਿਰ ਉਹਨਾਂ ਨੂੰ ਦੇਖਦਾ, ਫਿਰ ਪੁੱਠੀਆਂ ਸਿੱਧੀਆਂ ਜਿੱਦਾਂ ਕਰਦਾ ਗਾ। ਇਸ ਕਰਕੇ ਮੰਮੀ ਨੇ ਕਿਹਾ ਵੀ 2 ਦਿਨ ਤੁਸੀਂ ਉੱਥੇ ਲਾ ਆਇਓ ਨਾਨਕੇ ਜਾ ਕੇ, ਤਾਂ ਕਰਕੇ ਜਾ ਰਹੀ ਹਾਂ।
ਠੀਕ ਹੈ ਭਾਬੀ, ਜਿਵੇਂ ਸਹੀ ਲੱਗੇ। ਧਿਆਨ ਰੱਖੀ ਆਪਣਾ।
ਤੇ ਤੂੰ ਵੀ ਆਪਣਾ ਧਿਆਨ ਰੱਖੀ ਤੇ ਮੰਮੀ ਜੀ ਦਾ ਵੀ, ਠੀਕ ਹੈ?
ਠੀਕ ਹੈ ਭਾਬੀ।
ਆਈ। ਹੋਰ ਦੀਦੀ, ਤੁਸੀਂ ਹੋ ਠੀਕ ਹੋ?
ਹਾਂ ਭਾਬੀ, ਠੀਕ ਹੈ।
ਕਿਵੇਂ ਆਉਣਾ ਹੋਇਆ? ਨਾ ਤੁਸੀਂ ਕੋਈ ਫੋਨ, ਨਾ ਕੋਈ ਮੈਸੇਜ।
ਬਸ ਭਾਬੀ, ਤੁਹਾਡੇ ਯਾਦ ਆ ਰਹੀ ਸੀਗੀ, ਦਿਲ ਕਰਿਆ ਤੁਹਾਨੂੰ ਮਿਲਿਆ ਮੈਂ ਜਾ ਕੇ।
ਚਲੋ ਕੋਈ ਨਾ, ਆ ਜਾਓ। ਇਹਦੇ ਨਹੀਂ ਪਤਾ ਲੱਗਦਾ, ਜਦੋਂ ਜੀ ਕਰਦਾ ਝੋਲਾ ਚੱਕ ਕੇ ਤੁਰ ਪੈਂਦੀ ਆ। ਸਾਰੇ ਵਿਹਲੇ ਹੀ ਫਿਰੀ ਜਾਂਦੇ ਨੇ, ਦੱਸ ਹੱਦ ਕਰੀ ਪਈ ਆ ਇਹਦੇ ਵਾਲੀ।
ਹੋਰ ਭਾਬੀ, ਵੀਰਾ ਕਿੱਥੇ ਆ?
ਵੀਰਾ ਤਾਂ ਥੋੜਾ ਕੰਮ ਤੇ ਗਿਆ। ਲੈ ਬੇਟਾ ਪਾਣੀ।
ਕਦੋਂ ਤੱਕ ਆ ਜਾਊਗਾ?
ਵੀਰੇ ਦਾ ਤਾਂ ਕੁਛ ਨਹੀਂ ਕਹਿ ਸਕਦੇ। ਆਹ ਕੀ ਦੀਦੀ, ਤੁਸੀਂ ਚੱਪਲ 'ਚ ਹੀ ਲੈ ਆਏ ਇਹਨੂੰ? ਐਕਚੁਅਲੀ ਨਾ ਉਹ ਕੰਮ ਵਾਲੀ ਨੇ ਨਾ ਪੋਚਾ ਲਾਇਆ ਸੀਗਾ, ਉਹ ਸਾਰਾ ਗੰਦਾ ਹੋ ਗਿਆ, ਉਹ ਮਿੱਟੀ ਲੱਗ ਗਈ। ਚੱਲ ਕੋਈ ਨਾ ਬੇਟਾ, ਤੂੰ ਨਾ ਪੈਰ ਧੋਇਆ, ਚੱਪਲ ਬਾਹਰ ਉਤਾਰ ਦੀ, ਠੀਕ ਆ?
ਉਹ ਭਾਬੀ, ਥੋੜੀ ਗਰਮੀ ਹੈ ਨਾ, ਤੇ ਜਿੱਦ ਕਰਨ ਲੱਗ ਗਿਆ, ਕਹਿੰਦਾ ਚੱਪਲਾਂ 'ਚ ਹੀ ਜਾਣਾ।
ਉਹ ਤਾਂ ਠੀਕ ਆ ਦੀਦੀ। ਨਾਲੇ ਦੀਦੀ ਆ ਤੁਸੀਂ ਬੈਗ ਐਂ ਹੀ ਲਿਆਏ, ਮਾੜਾ ਮੋਟਾ ਤਿਆਰ ਵਿਆਰੀ ਤਾਂ ਕਰਕੇ ਆਣੀ ਸੀ ਨਾ। ਤੁਹਾਨੂੰ ਪਤਾ ਹੀ ਆ ਆਪਣੇ ਸ਼ਰੀਕੇ ਵਾਲੇ ਕਿਹੋ ਜਿਹੇ ਆ, ਤੁਹਾਨੂੰ ਤਾਂ ਕਿਸੇ ਨੇ ਕੁਝ ਕਹਿਣਾ ਨਹੀਂਗਾ, ਮੈਨੂੰ ਮਿਹਣੇ ਮਾਰਨਗੇ, ਕਹਿਣਗੇ ਤੇਰੀ ਨਨਾਣ ਆਈਂ ਆ ਜਾਂਦੀ ਆ, ਜਿਵੇਂ ਦਾ ਨਾ ਕੋਈ ਕੱਪੜਾ ਚੱਜ ਦਾ, ਨਾ ਬੱਚੇ ਦੇ ਜੁੱਤੀ ਜੋੜਾ ਚੱਜ ਦਾ। ਕਮ ਸੇ ਕਮ ਦੀਦੀ ਸਾਡੇ ਬਾਰੇ ਤਾਂ ਤੁਸੀਂ ਸੋਚ ਲਿਆ ਕਰੋ ਨਾ।
ਭਾਬੀ, ਦਿਮਾਗ ਤੇ ਟੈਨਸ਼ਨ ਇੰਨੀ ਰਹਿੰਦੀ ਆ, ਕਾਸੇ ਕੰਨੀ ਧਿਆਨ ਹੀ ਨਹੀਂ ਜਾਂਦਾ।
ਟੈਨਸ਼ਨ? ਦੀਦੀ, ਹੁਣ ਤੁਹਾਨੂੰ ਕਾਹਦੀ ਟੈਨਸ਼ਨ ਆ? ਚੜੇ ਮਹੀਨੇ ਤੁਹਾਨੂੰ 50,000 ਰੁਪਿਆ ਪੈਨਸ਼ਨ ਆਉਂਦੀ ਆ। ਕਮ ਸੇ ਕਮ ਹੁਣ ਤਾਂ ਕੱਪੜੇ ਲੀੜੇ ਥੋੜੇ ਜਿਹੇ ਵਧੀਆ ਲੈ ਲਿਆ ਕਰੋ।
ਭਾਬੀ, ਪੈਸਾ ਜ਼ਰੂਰਤਾਂ ਪੂਰੀ ਕਰ ਸਕਦਾ, ਪਰ ਬੰਦੇ ਦੀ ਕਮੀ ਪੂਰੀ ਨਹੀਂ ਕਰ ਸਕਦਾ। ਨਾਲੇ ਲਾਲ ਪਾਉਣ ਨੂੰ ਮੇਰਾ ਤਾਂ ਕਿਸੇ ਚੀਜ਼ ਨੂੰ ਦਿਲ ਨਹੀਂ ਕਰਦਾ। ਬਸ ਇੱਕ ਜਿਉਂਦੀ ਬੈਠੀ ਆ ਤਾਂ ਮੰਮੀ ਜੀ, ਪ੍ਰਵੀਨ ਤੇ ਆਪਣੇ ਬੱਚੇ ਦੇ ਕਰਕੇ। ਨਹੀਂ ਅੱਜ ਤਾਂ ਮੇਰਾ ਇਹ ਦਿਲ ਕਰਦਾ ਕਦੇ ਕਦੇ ਵੀ ਮੈਂ ਵੀ ਉਹਨਾਂ ਕੋਲ ਚਲੀ ਜਾਵਾਂ। ਮੈਂ ਕਿਹਦੇ ਲਈ ਲਾਵਾਂ ਪਾਵਾਂ ਜਦੋਂ ਮੈਨੂੰ ਦੇਖਣ ਵਾਲਾ ਹੀ ਨਹੀਂ ਰਿਹਾ? ਤਾਂ ਮੇਰਾ ਹੁਣ ਤਾਂ ਬਿਲਕੁਲ ਕਿਸੇ ਚੀਜ਼ ਨੂੰ ਦਿਲ ਨਹੀਂ ਕਰਦਾ। ਮੇਰਾ ਤਾਂ ਇਸ ਦੁਨੀਆ ਤੋਂ ਦਿਲ ਹੀ ਅੱਕਿਆ ਪਿਆ ਬਿਲਕੁਲ।
ਦੀਦੀ, ਮੇਰੇ ਕਹਿਣ ਦਾ ਉਹ ਮਤਲਬ ਨਹੀਂ ਸੀ, ਤੁਸੀਂ ਤਾਂ ਮੇਰੀ ਗੱਲ ਦਾ ਗੁੱਸਾ ਕਰ ਗਏ। ਮੇਰਾ ਉਹ ਮਤਲਬ ਨਹੀਂ ਸੀਗਾ।
ਚਲ ਭਾਬੀ।
ਚਲੋ ਕੋਈ ਨਾ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ। ਕਹਿਣ ਦਾ ਤਾਂ ਜ਼ਮਾਨਾ ਹੀ ਨਹੀਂ ਰਿਹਾ ਅੱਜ ਕੱਲ੍ਹ। ਕਿੱਡੀ ਕੁ ਵੱਡੀ ਸੀ ਜੇ ਮੈਂ ਗੱਲ ਕਹਿਤੀ ਸੀ, ਕੋਈ ਵੱਡੀ ਗੱਲ ਤਾਂ ਨਹੀਂ ਸੀ। ਨਾਲੇ ਲੋਕ ਕੀ ਕਹਿਣਗੇ ਵੀ ਆਪਦੀ ਪਰਸਨੈਲਿਟੀ ਦੇਖ ਇਹਨਾਂ ਦੀ, ਤੇ ਇਹ ਦੇਖ ਲਾ ਮੰਗਤੀ ਬਣੀ ਪਈ ਆ। ਆਪਦਾ ਹਾਲ ਦੇਖ ਨਾਲੇ ਮੁੰਡੇ ਦਾ, ਜਿਵੇਂ ਸੀ ਉਵੇਂ ਚੱਪਲਾਂ 'ਚ ਲੈ ਕੇ ਆ ਗਈ। ਕਮ ਸੇ ਕਮ ਚੱਜ ਦੇ ਕੱਪੜੇ ਜੁੱਤੀ ਜੋੜਾ ਤਾਂ ਪਵਾ ਲਿਆਂਦੀ ਉਹਨੂੰ। ਪੈਸੇ ਹੁੰਦੇ ਸੁੰਦੇ ਵੀ ਮਰੂ ਮਰੂ ਕਰੀ ਜਾਂਦੀ। ਕੀ ਆ ਯਾਰ, ਇਹਨਾਂ ਦਾ ਸਰਿਆ ਪਿਆ ਵਾ।
ਮੰਮੀ।
ਹਾਂ ਪੁੱਤ।
ਆ ਲੈ ਫੜ, ਚਾਹ ਪੀ ਲਾ। ਨਾਲ ਹੁਣ ਤੇਰਾ ਸਿਰ ਕਿਵੇਂ ਹੈ, ਠੀਕ ਹੈ?
ਸਿਰ ਤਾਂ ਮੇਰਾ ਠੀਕ ਹੈ, ਮੈਂ ਚਾਹ ਨਹੀਂ ਪੀਣੀ ਪ੍ਰਵੀਨ, ਮੇਰਾ ਜੀ ਨਹੀਂ ਕਰਦਾ।
ਮਾਂ, ਜਿਹੜੀ ਚੀਜ਼ ਕਹੋ ਉਸ ਨੂੰ ਕਹਿ ਦਿੰਦੀ ਆ, ਮੇਰਾ ਜੀ ਨਹੀਂ ਕਰਦਾ, ਜੀ ਨਹੀਂ ਕਰਦਾ। ਨਾਲੇ ਮੈਂ ਦੇਖੀ ਇੰਨੀ ਚਾਹ ਬਣਾ ਲਈ, ਹੁਣ ਇਹਨੂੰ ਮੈਂ ਡੋਲਾਂ?
ਕੋਈ ਨਹੀਂ, ਮੇਰਾ ਨਹੀਂ ਜਦੋਂ ਮਨ ਕਰਦਾ ਮੈਂ ਨਹੀਂ ਪੀਂਦੀ ਚਾਹ।
ਹੁਣ ਮੈਨੂੰ ਇਹ ਦੱਸ, ਦਿਮਾਗ ਤੇ ਕਾਹਦੀ ਟੈਨਸ਼ਨ ਲਈ ਹੈ ਤੈਨੇ?
ਦਿਮਾਗ ਤੇ ਟੈਨਸ਼ਨ ਹੋਵੇ ਨਾ ਪ੍ਰਵੀਨ, ਘਰ ਨਾ ਵੱਢ ਖਾਣ ਨੂੰ ਪੈਂਦਾ। ਆਹੀ ਘਰ ਦੇ ਵਿੱਚ ਕਿੰਨਾ ਹੱਸਦਾ ਵਸਦਾ ਵਿਹੜਾ ਸੀ, ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਸੀ ਇਸ ਘਰ ਦੇ ਵਿੱਚ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ, ਦੇਖ ਸਾਰਾ ਘਰ ਮੁੱਦਾ ਵੱਜ ਗਿਆ, ਕੀ ਤੋਂ ਕੀ ਬਣ ਗਿਆ ਘਰ ਦੇ ਵਿੱਚ।
ਮੈਂ ਸਮਝ ਸਕਦੀ ਹਾਂ ਮਾਂ, ਪਰ ਹੁਣ ਆਪਾਂ ਪੁਰਾਣੀਆਂ ਗੱਲਾਂ ਨੂੰ ਕਿੰਨਾ ਕੁ ਟਾਈਮ ਯਾਦ ਰੱਖਾਂਗੇ? ਤੈਨੂੰ ਮੈਂ ਇੰਨੇ ਵਾਰੀ ਕਿਹਾ ਵੀ ਤੂੰ ਨਾ ਬਾਰ-ਬਾਰ ਉਹੀ ਗੱਲਾਂ ਬਾਰੇ ਸੋਚੀ ਜਾਇਆ ਕਰ। ਪਹਿਲੇ ਹੀ ਬਿਮਾਰ ਆਂਗੀ, ਜੇ ਨਾਲੇ ਤੈਨੂੰ ਕੁਝ ਹੋ ਗਿਆ ਫਿਰ ਮੈਂ ਕਿੱਧਰ ਜਾਊਂਗੀ ਦੱਸੀ? ਮੈਂ ਤਾਂ ਤੇਰੇ ਨਾਲ ਹੀ ਆ।
ਮੇਰੇ ਕਿਹੜਾ ਧੀਏ ਸਾਰੇ ਐ, ਨਾਲੇ ਇਹ ਗੱਲਾਂ ਕਿਤੇ ਭੁੱਲਣ ਵਾਲੀਆਂ ਨੇ? ਮੈਂ ਕਿਵੇਂ ਭੁੱਲ ਸਕਦੀ ਹਾਂ ਇਹਨਾਂ ਗੱਲਾਂ ਨੂੰ? ਇਹ ਤਾਂ ਮੈਂ ਮਰਦੇ ਦਮ ਤੱਕ ਨਹੀਂ ਭੁੱਲਦੀ ਧੀਏ। ਜਿੰਨਾ ਚਿਰ ਜਿਊਂਗੀ ਨਾ, ਇਹ ਜ਼ਖਮ ਤਾਂ ਮੇਰੇ ਕਦੇ ਵੀ ਨਹੀਂ ਭਰਨੇ। ਇਹ ਤਾਂ ਆਈ ਨਾਲ ਹੀ ਲੱਕੜਾਂ ਦੇ ਮੱਚਣਗੇ ਮੇਰੇ। ਜਿਉਂਦੇ ਜੀ ਮੈਂ ਨਹੀਂ ਭੁੱਲ ਸਕਦੀ ਇਹਨਾਂ ਨੂੰ।
ਮੰਮੀ, ਕਿਉਂ ਆਪਦਾ ਮਨ ਖਰਾਬ ਕਰਦੀ ਆ?
ਮਨ ਖਰਾਬ ਕਿਉਂ ਨਾ ਕਰਾਂ ਧੀਏ? ਤੇਰਾ ਬਾਪੂ ਹੁੰਦਾ ਸੀ, ਤੇਰਾ ਵੀਰਾ ਹੁੰਦਾ ਸੀ, ਆਪਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਸੀ ਵੀ ਕੀ ਚੀਜ਼ ਕਦੋਂ ਆਉਂਦੀ ਹੈ, ਕਿੱਥੋਂ ਆਉਂਦੀ ਹੈ, ਕਦੋਂ ਲਿਆ ਕੇ ਧਰ ਦਿੰਦੇ ਨੇ। ਤੇ ਹੁਣ ਆਈਂ ਸੋਚਦੇ ਰਹਿੰਦੇ ਆ ਵੀ ਆਹ ਚੀਜ਼ ਕਿੱਥੋਂ ਲਿਆਈਏ, ਕਿੱਥੇ ਜਾਈਏ, ਇਹ ਕਿੱਥੋਂ ਮਿਲਦੀ ਹੈ। ਮੈਨੂੰ ਤਾਂ ਐਂ ਵੀ ਨਹੀਂ ਪਤਾ ਹੈਗਾ। ਸਾਰੇ ਨਾਤੇ ਰਿਸ਼ਤੇ ਖਤਮ ਹੋ ਗਏ ਧੀਏ।
ਮੈਂ ਹੈਗੀ ਆ ਨਾ ਮਾਂ ਤੇਰੇ ਨਾਲ, ਤੂੰ ਕਿਉਂ ਮਨ ਹੌਲਾ ਕਰਦੀ ਆ ਆਪਦਾ? ਨਾਲੇ ਨਾ ਬਾਹਲਾ ਨਾ ਸੋਚਿਆ ਕਰ, ਰੱਬ ਨੂੰ ਜੋ ਮਨਜ਼ੂਰ ਹੁੰਦਾ ਤਾਂ ਉਹੀ ਆ ਨਾ। ਨਾਲੇ ਰੱਬ ਅੱਗੇ ਕਿਹਦਾ ਜ਼ੋਰ ਚੱਲਦਾ।
ਹਾਂ ਧੀਏ, ਹੁਣ ਤਾਂ ਮੈਨੂੰ ਤੇਰੇ ਤੇ ਉਮੀਦਾਂ ਨੇ। ਤੂੰ ਕਿੰਨਾ ਕੁ ਚਿਰ ਧੀਏ, ਤੈਨੂੰ ਵੀ ਤਾਂ ਵਿਆਹ ਕੇ ਤੋਰਨਾ ਹੈ। ਆ ਨਾਲੇ 1.25 ਲੱਖ ਦੇਖ, ਭੋਰੇ ਦਾ ਜਵਾਕ ਹੈ, ਇਹਦੇ ਤੇ ਅੱਜੇ ਤੋਂ ਕਬੀਲਦਾਰੀ ਦਾ ਬੋਝ ਪੈ ਜਾਊਗਾ। ਮੈਂ ਤਾਂ ਇਹੀ ਸੋਚ ਸੋਚ ਕੇ ਮਰੀ ਜਾਂਦੀ ਹਾਂ।
ਚੱਲ ਛੱਡ ਮਾਂ, ਤੇਰੇ ਸੋਚਣ ਨਾਲ ਕੁਛ ਨਹੀਂ ਹੁੰਦਾ ਹੈਗਾ, ਹੋਊਗਾ ਤਾਂ ਉਹੀ ਜੋ ਰੱਬ ਨੂੰ ਮਨਜ਼ੂਰ ਆ। ਆ ਫੜ, ਚਾਹ ਪੀ ਲਾ। ਤਾਂ ਹੀ ਤਾਂ ਬਿਮਾਰ ਹੋ ਜਾਂਦੀ ਆ, ਕੁਛ ਖਾਂਦੀ ਨਹੀਂ ਪੀਂਦੀ ਨਹੀਂ, ਸਾਰਾ ਦਿਨ ਬਸ ਉਹੀ ਗੱਲਾਂ ਸੋਚੀ ਜਾਂਦੀ ਆ।
ਧੀਏ, ਮੇਰਾ ਜੀ ਨਹੀਂ ਕਰਦਾ, ਮੈਂ ਕੀ ਕਰਾਂ?
ਚੱਲ ਚਾਹ ਪੀ ਲਾ ਹੁਣ।
ਹੋਰ ਭੈਣੇ, ਠੀਕ ਹੈ ਤੂੰ?
ਹਾਂ ਵੀਰੇ, ਠੀਕ ਹੈ ਮੈਂ, ਤੁਸੀਂ ਠੀਕ ਹੋ?
ਭੈਣੇ, ਮੈਨੂੰ ਲੱਗਦਾ ਨਹੀਂ ਤੂੰ ਠੀਕ ਹੈ। ਭੈਣੇ, ਦੱਸ ਕੀ ਦੁੱਖ ਹੈ ਤੈਨੂੰ?
ਕੁਛ ਨਹੀਂ ਵੀਰੇ, ਕੋਈ ਦੁੱਖ ਨਹੀਂ ਹੈ, ਬਸ ਬਾਕੀ ਤੁਹਾਨੂੰ ਪਤਾ ਹੀ ਹੈ, ਉਹਨਾਂ ਦੇ ਜਾਣ ਮਗਰੋਂ ਕੁਛ ਵੀ ਚੰਗਾ ਨਹੀਂ ਲੱਗਦਾ।
ਹਾਂ, ਮੈਂ ਸਮਝ ਸਕਦਾ, ਉਹ ਤੇਰੇ ਸਿਰ ਦਾ ਸਾਈਂ ਸੀ, ਸਹਾਰਾ ਹੁੰਦਾ ਆਪਣੇ ਆਦਮੀ ਦਾ। ਬਾਕੀ ਜਦੋਂ ਇਨਸਾਨ ਚਲਾ ਜਾਂਦਾ ਨਾ, ਬਸ ਲੋਕਾਂ ਦੇ ਤਾਨੇ ਮਿਹਣੇ ਮੈਂ ਸਮਝ ਸਕਦਾ। ਪਰ ਭੈਣੇ, ਤੂੰ ਹੌਸਲਾ ਰੱਖੀਂ, ਮੈਂ ਤੇਰੇ ਨਾਲ ਹਾਂ, ਠੀਕ ਹੈ?
ਹਾਂ, ਮੈਨੂੰ ਪਤਾ।
ਮੈਂ ਤੈਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੋਣ ਦਊਂਗਾ, ਠੀਕ ਹੈ? ਤੂੰ ਹੌਸਲਾ ਨਹੀਂ ਹਾਰਨਾ, ਠੀਕ ਹੈ? ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ।
ਤੁਹਾਡਾ ਹੀ ਸਹਾਰਾ ਹੁਣ ਮੈਨੂੰ ਬਸ।
ਤੂੰ ਫਿਕਰ ਨਾ ਕਰ ਭੈਣੇ ਮੇਰੀ, ਤੂੰ ਫਿਕਰ ਨਾ ਕਰ।
ਲੈ ਕਰਮਜੀਤ, ਤੇਰੀਆਂ ਬੰਨੀਆਂ ਰੱਸੀਆਂ ਮੈਂ ਕਿਵੇਂ ਖੋਲ੍ਹਾਂ? ਕਿੱਡੇ ਸ਼ੌਂਕ ਨਾਲ ਬੰਨ੍ਹ ਕੇ ਗਿਆ ਸੀ ਵੀ ਮੇਰੀ ਮਾਂ ਦੀ ਪੇਟੀ ਤੇ ਰੇਤਾ ਨਾ ਪੈ ਜੇ। ਪੁੱਤ, ਤੂੰ ਤਾਂ ਸਾਰਾ ਕੁਛ ਹੀ ਛੱਡ ਗਿਆ। ਕੀ ਕੀ ਸਾਂਭੂੰਗੀ ਮੈਂ? ਕੀ ਮੈਂ ਇਸ ਸਮਾਨ ਦਾ ਕਰੂੰ?
ਉਧਰੋਂ ਤੇਰੀ ਭੈਣ ਦਾ ਵਿਆਹ ਕਰਨਾ ਹੈ। ਉਹ ਮੈਂ ਇਕੱਲੀ ਕਿਵੇਂ ਕਰੂੰਗੀ ਪਰਮਜੀਤ? ਤੂੰ ਕਿਉਂ ਮੈਨੂੰ ਇਕੱਲੀ ਨੂੰ ਛੱਡ ਗਿਆ? ਉਧਰੋਂ ਉਸ ਜਵਾਨ ਨੂੰਹ ਦਾ ਪੁੱਤ ਤੇਰਾ ਨਿਆਣਾ ਹੈ। ਕੀ ਕਰੂੰਗੀ ਮੈਂ, ਕੀ ਕਰਾਂ ਇਹਦਾ? ਜੇ ਪਰਮੀਨ ਨੂੰ ਪੁੱਛਾਂ ਤਾਂ ਮੈਂ ਆਪਦੀ ਨੂੰਹ ਨੂੰ ਧੀ ਬਣਾ ਕੇ ਵਿਆਹ ਲਾਂ ਤਾਂ ਠੀਕ ਰਹੂਗਾ। ਸਾਰੀ ਜ਼ਿੰਦਗੀ ਕਿਵੇਂ ਕੱਟੂਗੀ ਇਕੱਲੀ ਜਾਣੀ? ਮੇਰਾ ਕੀ ਪਤਾ ਹੈ ਕਦੋਂ ਅੱਖਾਂ ਮੀਚ ਜਾ, ਤਾਂ ਉਹਨਾਂ ਦਾ ਸਹਾਰਾ ਤਾਂ ਕੋਈ ਵੀ ਨਹੀਂ ਹੋਣਾ ਫਿਰ। ਪੋਤਾ ਮੇਰਾ ਨਿਆਣਾ ਹੈ, ਨੂੰਹ ਮੇਰੀ ਮੁਟਿਆਰ ਹੈ, ਆ ਧੀ ਵੀ ਚਾਰ ਦਿਨਾਂ ਨੂੰ ਆਪਦੇ ਸਹੁਰੀ ਵਗ ਜੂਗੀ। ਸੋਚਣਾ ਪਊ ਕੁਛ ਉਹਨਾਂ ਬਾਰੇ ਤਾਂ।